ਕਿਸਾਨੀ ਸੰਘਰਸ਼ ਚੱਲ ਰਿਹਾ ਹੈ। ਕਿਸਾਨ ਜਥੇਬੰਦੀਆਂ ਵੱਲੋਂ ਜੋ 13 ਫਰਵਰੀ ਦੀ ਦਿੱਲੀ ਨੂੰ ਕੂਚ ਦੀ ਕਾਲ ਦਿੱਤੀ ਗਈ ਸੀ, ਉਸ ਦੇ ਤਹਿਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਟਰੈਕਟਰ, ਟਰਾਲੀਆਂ, ਕਰੇਨਾਂ, ਜੇਸੀਬੀਆਂ, ਮੋਟਰਸਾਈਕਲ, ਰੇਹੜੇ ਅਤੇ ਹੋਰ ਵੀ ਕਾਫੀ ਸਾਧਨ ਲੈ ਕੇ ਬਾਰਡਰਾਂ ਤੇ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਹੋਰ ਜਿੰਨੇ ਵੀ ਹਰਿਆਣੇ ਦੇ ਨਾਲ ਬਾਰਡਰ ਲੱਗਦੇ ਨੇ, ਉੱਥੇ ਪਹੁੰਚ ਚੁੱਕੇ ਨੇ ਤੇ ਜੋ ਜਥੇਬੰਦੀਆਂ ਦੀ ਕਾਲ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਿਵੇਂ ਹੀ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਜਾਂਦਾ ਅੱਗੇ ਵਧਣ ਦਾ, ਉਵੇਂ ਹੀ ਬਾਰਡਰ ਬੈਰੀਕੇਡ ਤੋੜ ਦਿੱਤੇ ਜਾਣਗੇ ਤੇ ਦਿੱਲੀ ਵੱਲ ਨੂੰ ਚਾਲੇ ਪਾ ਦਿੱਤੇ ਜਾਣਗੇ। ਕਾਫੀ ਹੱਦ ਤੱਕ ਬੈਰੀਕੇਡ ਤੋੜ ਦਿੱਤੇ ਗਏ ਨੇ, ਕੁਝ ਕੁ ਲੇਅਰ ਹੀ ਬਚੀ ਹੈ ਬਾਕੀ। ਤੇ ਉੱਥੇ ਹੀ ਇਸ ਸਭ ਦੇ ਵਿਚਕਾਰ ਇੱਕ ਕਾਲ ਰਿਕਾਰਡਿੰਗ ਨੁਮਾ ਵੀਡੀਓ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜੋ ਕਿ ਡਿਬਰੂਗੜ੍ਹ ਦੇ ਵਿੱਚ ਨਜ਼ਰਬੰਦ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੀ ਹੈ, ਜਿਸ ਦੇ ਵਿੱਚ ਇਸ ਕਿਸਾਨੀ ਸੰਘਰਸ਼ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਵੱਲੋਂ ਇੱਕ ਸੁਨੇਹਾ ਕੌਮ ਦੇ ਲਈ, ਪੰਜਾਬੀਆਂ ਦੇ ਲਈ ਦਿੱਤਾ ਗਿਆ, ਦੱਸਿਆ ਗਿਆ। ਹਾਲਾਂਕਿ Unlimited Gyan ਇਸ ਕਾਲ ਰਿਕਾਰਡਿੰਗ ਵੀਡੀਓ ਦੀ ਪ੍ਰਮਾਣਿਕਤਾ ਦੀ ਪੁਸ਼ਟੀ ਤਾਂ ਨਹੀਂ ਕਰਦਾ, ਪਰ ਲੋਕਾਂ ਵੱਲੋਂ ਇਸ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ ਤੇ ਅੱਗੇ ਸ਼ੇਅਰ ਵੀ ਕੀਤਾ ਜਾ ਰਿਹਾ ਹੈ। ਸੋ ਕੀ ਹੈ ਇਸ ਵੀਡੀਓ ਦੇ ਵਿੱਚ, ਇਸ ਰਿਕਾਰਡਿੰਗ ਦੇ ਵਿੱਚ, ਉਹ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ। ਬਾਕੀ ਦੋਸਤੋ, ਕਿਸਾਨ ਜਥੇਬੰਦੀਆਂ ਕੀ ਅੱਜ ਦਿੱਲੀ ਪਹੁੰਚਣਗੀਆਂ ਜਾਂ ਫਿਰ ਕੀ ਹੋਵੇਗਾ ਰੂਟ ਪਲਾਨ ਤੁਹਾਡੇ ਹਿਸਾਬ ਦੇ ਨਾਲ, ਜਾਂ ਫਿਰ ਅੱਜ ਦਾ ਦਿਨ ਵੀ ਬਾਰਡਰਾਂ ਉੱਪਰ ਹੀ ਰੁਕਣਗੀਆਂ, ਇਸ ਬਾਰੇ ਤੁਹਾਨੂੰ ਕੀ ਲੱਗਦਾ ਹੈ, ਜਰੂਰ ਕਮੈਂਟ ਕਰਨਾ। ਆਓ ਸੁਣੋ ਉਹ ਵੀਡੀਓ ਜੋ ਕਿ ਇਸ ਸਮੇਂ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਹੋਰ ਖਬਰਾਂ, ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਅਪੀਲ ਹੈ ਵੀ ਜੇ ਤੁਸੀਂ ਮੈਨੂੰ ਪ੍ਰੇਮ ਕਰਦੇ ਜੋ ਤੇ ਜੇ ਤੁਸੀਂ ਚਾਹੁੰਦੇ ਜੋ ਵੀ ਅਸੀਂ ਦੁਬਾਰਾ ਸੰਗਤਾਂ 'ਚ ਵਿਚਰੀਏ, ਸਤਿਗੁਰ ਸੱਚੇ ਪਾਤਸ਼ਾਹ ਕੋਈ ਐਸੀ ਬਿੱਧ ਬਣਾਉਣ, ਕਿਉਂਕਿ ਜਿਹੜੇ ਕੇਸ ਹਕੂਮਤ ਨੇ ਪਾਏ ਨੇ ਇਹਨਾਂ ਦੇ ਵਿੱਚ ਹੈ ਕੁਛ ਨਹੀਂ, ਇਹ ਝੂਠੇ ਕੇਸ ਨੇ, ਇਹਨਾਂ ਦੇ ਪਿੱਛੇ ਕੋਈ ਸਬੂਤ ਨਹੀਂ, ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ। ਇਹ ਸਿਰਫ ਸਾਡੀ ਮੁਹਿੰਮ ਨੂੰ ਰੋਕਣ ਲਈ ਸਾਰਾ ਕੁਝ ਜ਼ੁਲਮ ਕੀਤਾ ਗਿਆ। ਤੇ ਸਤਿਗੁਰ ਸੱਚੇ ਪਾਤਸ਼ਾਹ ਇਹਨਾਂ ਮੁਸ਼ਕਲਾਂ ਤੋਂ ਕੱਢ ਕੇ ਇੱਕ ਦਿਨ ਐਸਾ ਲਿਆਉਣਗੇ ਜਦੋਂ ਸੰਗਤਾਂ 'ਚ ਵਿਚਰਾਂਗੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੇਰੀ ਇੰਨੀਆਂ ਕੁ ਬੇਨਤੀਆਂ, ਆਪਸੀ ਇਤਫਾਕ ਬਣਾ ਕੇ ਰੱਖਣਾ। ਕੌਮ ਨੂੰ ਮੇਰੀ ਇਹ ਬੇਨਤੀ ਹੈ ਵੀ ਚੜ੍ਹਦੀ ਕਲਾ 'ਚ ਰਹਿਣਾ। ਅੱਜ ਸਮੂਹ ਸੰਗਤਾਂ ਨੂੰ ਇੱਕ ਖਾਸ ਅਪੀਲ ਕਰਨੀ ਹੈ ਕਿ ਇਸ ਮੌਕੇ ਤੇ ਜਿੱਥੋਂ ਸਾਡੇ ਦੁਸ਼ਮਣ ਨੇ ਸਾਡੇ ਤੇ ਐਡਾ ਵੱਡਾ ਹੱਲਾ ਕੀਤਾ ਹੋਵੇ, ਆਪਸ ਦੇ ਵਿੱਚ ਖਾਨਾ ਜੰਗੀ ਸ਼ੁਰੂ ਕਰਨੀ ਚੰਗੀ ਗੱਲ ਨਹੀਂ। ਜਿਹੜੀਆਂ ਜਥੇਬੰਦੀਆਂ ਨੇ ਮੇਰਾ ਸਹਿਯੋਗ ਕੀਤਾ, ਜਿਹੜੀਆਂ ਜਥੇਬੰਦੀਆਂ ਨੇ ਨੌਜਵਾਨਾਂ ਦੇ ਨਾਲ ਖੜਨ ਦਾ ਤਹੱਈਆ ਕੀਤਾ, ਉਹਨਾਂ ਜਥੇਬੰਦੀਆਂ ਦਾ ਤਹਿ ਦਿਲੋਂ ਧੰਨਵਾਦ ਹੈ। ਜਿਨ੍ਹਾਂ ਨੇ ਇਸ ਮੌਕੇ ਤੇ ਵਿਰੋਧ ਕੀਤਾ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਸੁਮੱਤ ਬਖਸ਼ਣ। ਮੇਰੀ ਨੌਜਵਾਨਾਂ ਨੂੰ ਅਪੀਲ ਆ ਵੀ ਆਪਸ 'ਚ ਉਲਝਣ ਨਾਲੋਂ ਜੇ ਅਸੀਂ ਕੌਮ ਦੇ ਹਿੱਤਾਂ 'ਚ ਕੰਮ ਕਰੀਏ ਤੇ ਉਹ ਸਾਡੇ ਵਾਸਤੇ ਜ਼ਰੂਰੀ ਹੈ। ਨਸ਼ਿਆਂ ਤੋਂ ਦੂਰ ਰਹਿ ਕੇ ਖੰਡੇ ਬਾਟੇ ਦੀ ਪੌਲ ਛਕ ਕੇ ਜੇ ਸਤਿਗੁਰ ਸੱਚੇ ਪਾਤਸ਼ਾਹ ਦੇ ਲੜ ਲੱਗਾਂਗੇ ਤਾਂ ਹੀ।
ਸੋ ਇਹ ਸੀ ਉਹ ਰਿਕਾਰਡਿੰਗ ਜੋ ਕਿ ਇਸ ਮੌਕੇ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਫੈਲ ਰਹੀ ਹੈ। ਤੇ ਦੋਸਤੋ, ਕਿਸਾਨੀ ਸੰਘਰਸ਼ ਬਾਰਡਰਾਂ ਤੇ ਚੱਲ ਰਿਹਾ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਰਿਕਾਰਡ ਤੋੜ ਇਕੱਠ ਹੋਇਆ ਹੈ।
ਪਿਛਲਾ ਜੋ ਅੰਦੋਲਨ ਹੋਇਆ ਸੀ ਅੰਦੋਲਨ 1, ਉਸ ਦੇ ਨਾਲੋਂ ਵੀ ਜ਼ਿਆਦਾ ਜੋਸ਼ ਨੌਜਵਾਨਾਂ, ਬਜ਼ੁਰਗਾਂ, ਮਾਤਾਵਾਂ, ਭੈਣਾਂ, ਬੱਚਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਸਾਡੀ ਟੀਮ ਵੱਲੋਂ ਵੀ ਪੂਰੀ ਕਵਰੇਜ ਕੀਤੀ ਜਾ ਰਹੀ ਹੈ, ਪਲ ਪਲ ਦੀ ਖਬਰ ਤੁਹਾਡੇ ਤੱਕ ਲਿਆਉਂਦੇ ਰਹਾਂਗੇ। ਸੋ Unlimited Gyan ਦੇ ਨਾਲ ਬਣੇ ਰਹਿਣਾ ਤੇ ਚੈਨਲ ਖੋਲ ਕੇ ਤੁਸੀਂ ਪਹਿਲਾਂ ਦੇ ਅਪਡੇਟ ਦੇਖ ਸਕਦੇ ਹੋ ਤੇ ਉਹਨਾਂ ਵੀਡੀਓਜ਼ ਨੂੰ ਲਾਈਕ ਕਰਕੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ। ਦੋਸਤੋ, ਦੇਖੋ ਅੱਜ ਦੇ ਹੋਰ ਕੁਝ ਤਾਜ਼ਾ ਹਾਲਾਤ ਸ਼ੰਭੂ ਬਾਰਡਰ ਤੋਂ, ਸ਼ੰਭੂ ਬੈਰੀਅਰ ਤੇ ਕਿਸ ਤਰ੍ਹਾਂ ਕਿਸਾਨਾਂ ਵੱਲੋਂ ਪੂਰੀ ਚੜ੍ਹਦੀ ਕਲਾ ਦੇ ਵਿੱਚ ਇਹ ਮੋਰਚੇ ਨੂੰ ਜਿੱਤਣ ਦੀਆਂ ਕਵਾਇਤਾਂ ਸ਼ੁਰੂ ਹੋ ਗਈਆਂ ਨੇ। ਸੋ ਦੇਖੋ ਤੇ ਕਿਸਾਨਾਂ ਦਾ ਦਾਅਵਾ ਹੈ ਕਿ ਅੱਜ ਦਿੱਲੀ ਵੱਲ ਚਾਲੇ ਪਾ ਦਿੱਤੇ।
ਓ ਆ ਜਾਓ, ਹੱਥੋਂ ਹੱਥੀ ਕਰਕੇ ਦੇਖ ਲੈਂਦੇ ਆ, ਜਿਹੜਾ ਤਕੜਾ ਹੋਊ ਲੰਘ ਜੂਗਾ। ਆ ਹੱਥੋਂ ਹੱਥੀ। ਓ ਭਲਵਾਨਾਂ ਦਾ ਸਾਰਾ ਸੂਬਾ। ਦੁਰ ਫਿੱਟੇ ਮੂੰਹ ਤੇਰੇ। ਇਹ ਤੇਰੇ ਵੱਲ ਨੂੰ ਮੋੜਤਾ, ਤੇਰੇ ਵੱਲ ਨੂੰ ਐਨੂੰ ਹੀ ਆਉਣਾ ਇਹ ਸਾਲਿਆ। ਜੇ ਮਾੜੀ ਮੋਟੀ ਅਣਖ ਹੈਗੀ ਆ ਨਾ, ਸਾਲਿਓ ਭਲਵਾਨਾਂ ਦੇ ਸੂਬੇ ਦੇ ਆ, ਆ ਜਾਓ ਹੱਥੋਂ ਹੱਥੀ। ਉਹ ਦਮ ਹੈ ਨੀਗਾ। ਉਹ ਟਰੈਕਟਰ, ਉਹ ਆ ਜਾਓ, ਹੱਥੋਂ ਹੱਥੀ ਕਰਕੇ ਦੇਖ ਲੈਂਦੇ ਆ, ਜਿਹੜਾ ਤਕੜਾ ਹੋਊ ਲੰਘ ਜੂਗਾ। ਆ ਜਾਓ ਹੱਥੋਂ ਹੱਥੀ। ਉਹ ਭਲਵਾਨਾਂ ਦਾ ਸਾਰਾ ਸੂਬਾ। ਦੁਰ ਫਿੱਟੇ ਮੂੰਹ ਤੇਰੇ। ਇਹ ਤੇਰੇ ਵੱਲ ਨੂੰ।
ਬੈਰੀਕੇਡ ਆ ਜਾਓ ਬਾਈ। ਖਿੱਚ ਲਾ, ਖਿੱਚ ਲਾ, ਖਿੱਚ ਲਾ। ਖਿੱਚ ਲਾ, ਖਿੱਚ ਲਿਆ, ਬੈਰੀਕੇਡ ਖਿੱਚ ਲਿਆ। ਚਲੋ, ਚਲੋ, ਚਲੋ। ਬੈਰੀਕੇਡ ਪੱਟ ਦੇ, ਪੱਟ ਦੇ ਬੈਰੀਕੇਡ। ਬਹੁਤ ਧੰਨਵਾਦ। ਖਿੱਚ ਲਿਆ ਬੈਰੀਕੇਡ, ਹੋਰ ਲਿਆਓ ਬਾਈ।
ਬਿਲਕੁਲ ਤਿਆਰੀ ਹੈ ਜੀ। ਇਹ ਮੋਦੀ ਦੀ ਜਿਹੜੀ ਸਰਕਾਰ ਹੈ, ਇਹਨੇ ਜਲਿਆਂਵਾਲਾ ਬਾਗ ਯਾਦ ਕਰਾਤਾ ਅੱਜ। ਬਹੁਤ ਮਾੜੀ ਸਰਕਾਰ ਹੈ। ਜਿਹੜੀ ਖੱਟੜ ਸਰਕਾਰ ਹੈ, ਇਹ ਉਦੋਂ ਵੀ ਨਿਕੰਮੀ ਸਰਕਾਰ ਹੈ। ਇਹਨਾਂ ਦਾ ਕੀ ਵਿਗਾੜਿਆ ਤੇ ਇਹਨਾਂ ਨੇ ਇਹ ਨਹੀਂ ਕਿ ਇੱਕ ਪੰਜਾਬ ਦਾ ਕਿਸਾਨ ਅੰਨਦਾਤਾ ਜਾ ਰਿਹਾ, ਇਹਨਾਂ ਨੇ ਇਹ ਬਣਾਤਾ ਜਿਵੇਂ ਇੱਕ ਬਾਰਡਰ ਦੇ ਉੱਤੇ ਹਿੰਦੁਸਤਾਨ ਪਾਕਿਸਤਾਨ ਹੋ ਰਿਹਾ। ਅੱਜ ਸਾਡੇ 30-40 ਬੰਦਿਆਂ ਦੇ ਪੱਟਾਂ 'ਚ ਗੰਭੀਰ ਜ਼ਖਮੀ ਨੇ ਜੀ, ਰਬੜ ਦੀਆਂ ਗੋਲੀਆਂ।
ਚੜ੍ਹਦੀ ਕਲਾ ਜੀ।
ਵੀਰੇ ਆ ਜਾਓ, ਦੁੱਧ ਪੀ ਲਓ ਜੀ, ਦੁੱਧ।
ਮਿਹਰਬਾਨੀ ਜੀ, ਮਿਹਰਬਾਨੀ।
ਲੰਗਰ ਚੱਲਦਾ ਵੀਰੇ, ਆ ਜਾਓ ਜੀ।
ਕਿਵੇਂ ਹਾਲਾਤ ਨੇ ਜੀ ਅੱਗੇ?
ਹਾਲਾਤ ਤਾਂ ਵੀਰੇ ਬਸ ਤੁਹਾਨੂੰ ਪਤਾ ਹੀ ਆ, ਅੱਗੇ ਬਹੁਤ ਉਹ ਧੱਕਾ ਕਰ ਰਹੇ ਨੇ ਆਪਣੇ ਨਾਲ।
ਤਸ਼ੱਦਦ ਕਰ ਰਹੇ ਨੇ।
ਹਾਂਜੀ ਹਾਂ।
ਧੱਕਾ ਹੀ ਹੋ ਰਿਹਾ ਹੋਰ।
ਮੁੰਡਾ ਤਸ਼ੱਦਦ ਦਾ ਸ਼ਿਕਾਰ ਹੋਇਆ ਜੀ।
ਅਸੀਂ ਹੁਣੇ ਇੰਟਰਵਿਊ ਕਰਕੇ ਆਏ ਹਾਂ ਰਾਜਪੁਰੇ ਹਸਪੀਟਲ ਦੇ ਵਿੱਚ।
ਜਿਹੜੇ ਹੈਗਾ ਉਹ ਵੀ ਬਹੁਤ ਖਾ ਜਾਓ।
ਚੱਲ ਚੱਲ ਚੱਲ।
ਰੋਟੀ ਖਾਓ ਆਰਾਮ ਨਾਲ, ਲੰਗਰ ਆਏਗਾ, ਲੰਗਰ ਖਾਓ ਆਰਾਮ ਸੇ, ਟੈਨਸ਼ਨ ਨਹੀਂ ਲੈਣੀ। ਪਹਿਲਾਂ ਲੰਗਰ ਖਿਲਾਵਾਂਗੇ, ਫੇਰ ਬੈਰੀਕੇਡ ਪੱਟ ਕੇ ਜਾਵਾਂਗੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਉਹ ਆ ਜਾਓ, ਹੱਥੋਂ ਹੱਥੀ ਕਰਕੇ ਦੇਖ ਲੈਂਦੇ ਆ, ਜਿਹੜਾ ਤਕੜਾ ਹੋਊ ਲੰਘ ਜੂਗਾ। ਆ ਜਾਓ ਹੱਥੋਂ ਹੱਥੀ। ਉਹ ਭਲਵਾਨਾਂ ਦਾ ਸਾਰਾ ਸੂਬਾ। ਦੁਰ ਫਿੱਟੇ ਮੂੰਹ ਤੇਰੇ। ਇਹ ਤੇਰੇ ਵੱਲ ਨੂੰ ਮੋੜਤਾ, ਤੇਰੇ ਵੱਲ ਨੂੰ ਐਨੂੰ ਹੀ ਆਉਣਾ ਇਹ ਸਾਲਿਆ। ਜੇ ਮਾੜੀ ਮੋਟੀ ਅਣਖ ਹੈਗੀ ਆ ਨਾ, ਸਾਲਿਓ ਭਲਵਾਨਾਂ ਦੇ ਸੂਬੇ ਦੇ ਆ, ਆ ਜਾਓ ਹੱਥੋਂ ਹੱਥੀ। ਉਹ ਦਮ ਹੈ ਨੀਗਾ। ਉਹ ਟਰੈਕਟਰ, ਉਹ ਆ ਜਾਓ, ਹੱਥੋਂ ਹੱਥੀ ਕਰਕੇ ਦੇਖ ਲੈਂਦੇ ਆ, ਜਿਹੜਾ ਤਕੜਾ ਹੋਊ ਲੰਘ ਜੂਗਾ। ਆ ਜਾਓ ਹੱਥੋਂ ਹੱਥੀ। ਉਹ ਭਲਵਾਨਾਂ ਦਾ ਸਾਰਾ ਸੂਬਾ। ਦੁਰ ਫਿੱਟੇ ਮੂੰਹ ਤੇਰੇ। ਇਹ ਤੇਰੇ ਵੱਲ ਨੂੰ।
ਬੈਰੀਕੇਡ ਆ ਜਾਓ ਬਾਈ। ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਾ, ਖਿੱਚ ਲਿਆ ਬੈਰੀਕੇਡ, ਖਿੱਚ ਲਿਆ। ਚਲੋ ਚਲੋ ਚਲੋ। ਬੈਰੀਕੇਡ ਪੱਟ ਦੇ, ਪੱਟ ਦੇ ਬੈਰੀਕੇਡ। ਬਹੁਤ ਧੰਨਵਾਦ। ਖਿੱਚ ਲਿਆ ਬੈਰੀਕੇਡ, ਹੋਰ ਲਿਆਓ ਬਾਈ।
ਬਿਲਕੁਲ ਤਿਆਰੀ ਹੈ ਜੀ। ਇਹ ਮੋਦੀ ਦੀ ਜਿਹੜੀ ਸਰਕਾਰ ਹੈ, ਇਹਨੇ ਜਲਿਆਂਵਾਲਾ ਬਾਗ ਯਾਦ ਕਰਾਤਾ ਅੱਜ। ਬਹੁਤ ਮਾੜੀ ਸਰਕਾਰ ਹੈ। ਜਿਹੜੀ ਖੱਟੜ ਸਰਕਾਰ ਹੈ, ਇਹ ਉਦੋਂ ਵੀ ਨਿਕੰਮੀ ਸਰਕਾਰ ਹੈ। ਇਹਨਾਂ ਦਾ ਕੀ ਵਿਗਾੜਿਆ ਤੇ ਇਹਨਾਂ ਨੇ ਇਹ ਨਹੀਂ ਕਿ ਇੱਕ ਪੰਜਾਬ ਦਾ ਕਿਸਾਨ ਅੰਨਦਾਤਾ ਜਾ ਰਿਹਾ, ਇਹਨਾਂ ਨੇ ਇਹ ਬਣਾਤਾ ਜਿਵੇਂ ਇੱਕ ਬਾਰਡਰ ਦੇ ਉੱਤੇ ਹਿੰਦੁਸਤਾਨ ਪਾਕਿਸਤਾਨ ਹੋ ਰਿਹਾ। ਅੱਜ ਸਾਡੇ 30-40 ਬੰਦਿਆਂ ਦੇ ਪੱਟਾਂ 'ਚ ਗੰਭੀਰ ਜ਼ਖਮੀ ਨੇ ਜੀ, ਰਬੜ ਦੀਆਂ ਗੋਲੀਆਂ।